ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕ ਕੇ ਗੁਰੂ ਘਰ ਦਾ ਸ਼ੁਕਰਾਨਾ ਕਰਨ ਦੇ ਲਈ ਪਹੁੰਚੇ ਨੇ। ਕਪਤਾਨ ਹਰਮਨਪ੍ਰੀਤ, ਸ਼ਮਸ਼ੇਰ ਸਿੰਘ, ਸੁਖਜੀਤ ਸਿੰਘ, ਮਨਪ੍ਰੀਤ, ਮਨਦੀਪ, ਜਰਮਨਜੀਤ ਉਹ ਟੀਮ ਦੇ ਸਾਰੇ ਪੰਜਾਬੀ ਖਿਡਾਰੀ ਇਸ ਵੇਲੇ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਨੇ। ਬੜੀ ਸ਼ਰਧਾ ਭਾਵਨਾ ਦੇ ਨਾਲ ਨਤਮਸਤਕ ਹੋਣ ਦੇ ਲਈ ਇੱਥੇ ਪਹੁੰਚੇ ਨੇ। ਸਭ ਤੋਂ ਪਹਿਲਾਂ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੇ ਪਹੁੰਚਣ ਦੇ ਟੀਮ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਪੰਜਾਬ ਸਰਕਾਰ ਵੱਲੋਂ ਦੋ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਹਰਭਜਨ ਸਿੰਘ ਈਟੀਓ, ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ, ਪ੍ਰਸ਼ਾਸਨਿਕ ਅਧਿਕਾਰੀ, ਖਿਡਾਰੀਆਂ ਦੇ ਪਰਿਵਾਰਕ ਮੈਂਬਰ, ਉਚੇਚੇ ਤੌਰ ਤੇ ਆਪ ਮੁਹਾਰੇ ਖਿਡਾਰੀਆਂ ਦੇ ਵੱਖ-ਵੱਖ ਪਿੰਡਾਂ ਤੇ ਇਲਾਕਿਆਂ ਤੋਂ ਖੇਡ ਪ੍ਰੇਮੀ ਆਪਣੇ ਇਲਾਕੇ ਦਾ ਸ਼ਾਨ ਵਧਾਉਣ ਵਾਲੇ, ਦੇਸ਼ ਦੀ ਸ਼ਾਨ ਵਧਾਉਣ ਵਾਲੇ ਇਹਨਾਂ ਯੋਧਿਆਂ ਦਾ ਸਵਾਗਤ ਕਰਨ ਦੇ ਲਈ ਪਹੁੰਚੇ। ਫੁੱਲਾਂ ਦੀ ਵਰਖਾ ਕੀਤੀ ਗਈ, ਫੁੱਲਾਂ ਦੇ ਸਿਹਰੇ, ਫੁੱਲਾਂ ਦੇ ਗੁਲਦਸਤੇ ਭੇਂਟ ਕੀਤੇ ਗਏ। ਔਰ ਉਸ ਤੋਂ ਬਾਅਦ ਹੁਣ ਟੀਮ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੀ ਹੈ। ਔਰ ਇਹ ਵੀ ਜ਼ਿਕਰਯੋਗ ਹੈ ਕਿ ਏਅਰਪੋਰਟ ਤੇ ਆ ਕੇ ਸਾਰੇ ਖਿਡਾਰੀਆਂ ਵੱਲੋਂ ਦਸਤਾਰਾਂ ਸਜਾਈਆਂ ਗਈਆਂ ਔਰ ਦਸਤਾਰਾਂ ਸਜਾਉਣ ਤੋਂ ਬਾਅਦ ਬੜੀ ਸ਼ਰਧਾ ਭਾਵਨਾ ਦੇ ਨਾਲ ਭਾਰਤੀ ਹਾਕੀ ਟੀਮ ਦੀ ਵਰਦੀ, ਗਲਾਂ ਦੇ ਵਿੱਚ ਮੈਡਲ, ਸਿਰਾਂ ਤੇ ਦਸਤਾਰਾਂ ਸਜਾ ਕੇ ਇਹ ਪੰਜਾਬੀ ਯੋਧੇ ਜਿਨ੍ਹਾਂ ਨੇ ਦੇਸ਼ ਦਾ ਮਾਣ ਵਧਾਇਆ, ਪੰਜਾਬ ਦਾ ਨਾਮ ਰੋਸ਼ਨ ਕੀਤਾ, ਸਰਪੰਚ ਸਾਹਿਬ ਯਾਨੀ ਕਿ ਕਪਤਾਨ ਹਰਮਨਪ੍ਰੀਤ ਦੀ ਅਗਵਾਈ ਦੇ ਹੇਠ ਇੱਥੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਸਕੱਤਰ ਪ੍ਰਤਾਪ ਸਿੰਘ ਵੱਲੋਂ ਸਮੁੱਚੀ ਟੀਮ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣਗੇ, ਗੁਰੂ ਘਰ ਦਾ ਸ਼ੁਕਰਾਨਾ ਕਰਨਗੇ। ਉਪਰੰਤ ਸ਼੍ਰੀ ਦਰਬਾਰ ਸਾਹਿਬ ਦੇ ਸੂਚਨਾ ਕੇਂਦਰ ਵਿਖੇ ਓਲੰਪਿਕ ਖੇਡਾਂ ਵਿੱਚ ਲਗਾਤਾਰ ਦੋ ਵਾਰ ਬ੍ਰੌਂਜ਼ ਮੈਡਲ ਜਿੱਤਣ ਵਾਲੀ ਇਸ ਭਾਰਤੀ ਹਾਕੀ ਟੀਮ ਦੇ ਮਹੱਤਵਪੂਰਨ ਖਿਡਾਰੀਆਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਊ। ਜਿਸ ਤਰ੍ਹਾਂ ਕਿ ਸ਼੍ਰੋਮਣੀ ਕਮੇਟੀ ਵੱਲੋਂ ਪਹਿਲਾਂ ਹੀ ਐਲਾਨ ਕਰ ਦਿੱਤਾ ਗਿਆ ਸੀ ਕਿ ਜਦੋਂ ਵੀ ਇਹ ਖਿਡਾਰੀ, ਇਹ ਪੰਜਾਬ ਦੇ ਯੋਧੇ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣਾ ਸਨਮਾਨ ਕੀਤਾ ਜਾਊ, ਵਿਸ਼ੇਸ਼ ਸਤਿਕਾਰ ਕੀਤਾ ਜਾਊ। ਤਾਂ ਅੱਜ ਦਿੱਲੀ ਇਹ ਟੀਮ ਬੀਤੇ ਕੱਲ ਪਹੁੰਚੀ ਸੀ ਔਰ ਉਸ ਤੋਂ ਬਾਅਦ ਅੱਜ ਸਵੇਰੇ 7 ਵਜੇ ਦਾ ਟਾਈਮ ਸੀ, ਪਰ ਮੌਸਮ ਬੇਹੱਦ ਖਰਾਬ ਸੀ। ਲਗਾਤਾਰ ਬੀਤੀ ਰਾਤ ਤੋਂ ਹੀ ਮੂਸਲਾਧਾਰ ਬਾਰਿਸ਼ ਹੋ ਰਹੀ ਸੀ, ਜਿਸ ਦੇ ਚੱਲਦਿਆਂ ਫਲਾਈਟ ਵੀ ਲੇਟ ਹੋਈ। ਮੌਸਮ ਦੀ ਖਰਾਬੀ ਦੇ ਚੱਲਦਿਆਂ 8 ਵਜੇ ਦੇ ਕਰੀਬ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੇ ਉਡਾਨ ਪਹੁੰਚੀ ਔਰ ਉਸ ਤੋਂ ਬਾਅਦ ਜਸ਼ਨਾਂ ਦਾ ਦੌਰ ਸ਼ੁਰੂ ਹੋਇਆ, ਕਿਉਂਕਿ ਬੜੀ ਬੇਸਬਰੀ ਨਾਲ ਪਰਿਵਾਰਕ ਮੈਂਬਰਾਂ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ। ਅਸੀਂ ਵੱਖ-ਵੱਖ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ। ਬੇਹੱਦ ਚਾਵਾਂ ਮਲਾਰਾਂ ਦੇ ਨਾਲ ਮਾਤਾ, ਪਿਤਾ, ਭਰਾ, ਭੈਣ ਸਭ ਇੰਤਜ਼ਾਰ ਕਰ ਰਹੇ ਸਨ ਕਿ ਟੀਮ ਕਦੋਂ ਇੱਥੇ ਪਹੁੰਚੇ ਔਰ ਕਦੋਂ ਦੇਸ਼ ਦਾ ਨਾਮ ਰੋਸ਼ਨ ਕਰਨ ਵਾਲੇ ਇਹਨਾਂ ਯੋਧਿਆਂ ਦਾ ਸਤਿਕਾਰ ਕੀਤਾ ਜਾਵੇ।
ਨਵਦੀਪ, ਨਵਦੀਪ, ਮੇਰੇ ਪਿੱਛੇ ਹੋ। ਨਵਦੀਪ, ਨਵਦੀਪ, ਪਿੱਛੇ ਕਰ, ਬੜੇ ਪਿੱਛੇ ਕਰਾ।
ਭਾਈ, ਸਾਹਮਣੇ ਦੇਖਿਓ। ਹਾਂ,
ਤੇ ਗੱਤ ਵਾਲੇ ਮੁੰਡੇ ਆ।
ਤੋ ਇਸ ਵੇਲੇ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਯਾਦਗਾਰੀ ਤਸਵੀਰ ਖਿਚਾਈ ਜਾ ਰਹੀ ਹੈ।
ਇੱਕ ਖੜੇ ਹੋ ਕੇ ਕਰਾ ਦਿਓ, ਇੱਕ ਖੜੇ ਹੋ ਕੇ ਕਰਾ ਦਿਓ।
ਭਾਰਤੀ ਟੀਮ ਦੇ ਸਾਬਤ ਸਰੂਪ ਖਿਡਾਰੀ ਜਰਮਨਜੀਤ ਸਿੰਘ, ਜਿਨ੍ਹਾਂ ਦਾ ਵਿਸ਼ੇਸ਼ ਤੌਰ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਵੱਲੋਂ ਵੀ ਜ਼ਿਕਰ ਕੀਤਾ ਗਿਆ। ਸਿੱਖ ਕੌਮ ਦਾ ਮਾਣ ਵਧਾਉਣ ਵਾਲੇ ਜਰਮਨਜੀਤ ਸਿੰਘ, ਜੋ ਖੇਡ ਦੇ ਮੈਦਾਨ ਦੇ ਵਿੱਚ ਦਾੜੇ ਦਾ ਪ੍ਰਕਾਸ਼ ਕਰਕੇ ਖੇਡਦੇ ਹੋਏ ਨਜ਼ਰ ਆਏ। ਸਮੁੱਚੀ ਸਿੱਖ ਕੌਮ ਦੇ ਲਈ ਮਾਣ ਵਾਲੀ ਗੱਲ। ਹਾਲਾਂਕਿ ਪੰਜਾਬ ਦੇ ਸਾਰੇ ਸੰਬੰਧਿਤ ਸਾਰੇ ਖਿਡਾਰੀ, ਇਹਨਾਂ ਦੇ ਵਿੱਚੋਂ ਜ਼ਿਆਦਾਤਰ ਸਿੱਖ ਪਰਿਵਾਰਾਂ ਨਾਲ ਸੰਬੰਧ ਰੱਖਦੇ ਨੇ, ਪਰ ਸਾਬਤ ਸਰੂਪ ਖਿਡਾਰੀ ਸਿਰਫ ਜਰਮਨਜੀਤ ਸਿੰਘ ਨੇ, ਜਿਸ ਦੇ ਲਈ ਸਿੱਖ ਪੰਥ ਵੱਲੋਂ ਇਹਨਾਂ ਦੀ ਸ਼ਲਾਘਾ ਕੀਤੀ ਗਈ। ਔਰ ਅੱਜ ਸਮੁੱਚੀ ਟੀਮ ਦੇ ਅਹਿਮ ਹਿੱਸਾ ਕਪਤਾਨ ਹਰਮਨਪ੍ਰੀਤ, ਸ਼ਮਸ਼ੇਰ ਸਿੰਘ, ਸੁਖਜੀਤ ਸਿੰਘ, ਮਨਪ੍ਰੀਤ ਸਿੰਘ, ਮਨਦੀਪ ਸਿੰਘ, ਜਰਮਨਜੀਤ ਸਿੰਘ। 10 ਖਿਡਾਰੀ ਪੰਜਾਬ ਨਾਲ ਸੰਬੰਧਿਤ ਨੇ, ਜਿਨ੍ਹਾਂ ਵਿੱਚੋਂ 5 ਖਿਡਾਰੀ ਕਪਤਾਨ ਹਰਮਨਪ੍ਰੀਤ ਸਿੰਘ ਪਿੰਡ ਟਿੰਮੋਵਾਲ, ਜਰਮਨਜੀਤ ਸਿੰਘ ਪਿੰਡ ਰਜਦਾਨ, ਗੁਰਜੰਟ ਸਿੰਘ ਪਿੰਡ ਖਲੈਰਾ, ਹਲਕਾ ਜੰਡਿਆਲਾ ਗੁਰੂ। ਉਸ ਤੋਂ ਬਾਅਦ ਅਟਾਰੀ, ਸਿੱਖ ਕੌਮ ਦੇ ਮਹਾਨ ਜਰਨੈਲ ਸ਼ਾਮ ਸਿੰਘ ਅਟਾਰੀਵਾਲਾ ਦੀ ਪਾਵਨ ਪਵਿੱਤਰ ਛੋਹ ਪ੍ਰਾਪਤ ਧਰਤੀ, ਉਹ ਧਰਤੀ ਜਿਸ ਨੇ ਜਰਨੈਲ ਸ਼ਾਮ ਸਿੰਘ ਅਟਾਰੀਵਾਲਾ ਨੂੰ ਜਨਮ ਦਿੱਤਾ, ਉਸੇ ਧਰਤੀ ਨੇ ਦੋ ਹੋਰ ਮਹਾਨ ਖਿਡਾਰੀਆਂ ਨੂੰ ਜਨਮ ਦਿੱਤਾ, ਸ਼ਮਸ਼ੇਰ ਸਿੰਘ ਅਤੇ ਜਨਮ ਦਿੱਤਾ। ਸ਼ਮਸ਼ੇਰ ਸਿੰਘ ਅਤੇ ਜੁਗਰਾਜ ਸਿੰਘ ਜੋ ਇਸ ਵੇਲੇ ਟੀਮ ਦਾ ਹਿੱਸਾ ਨੇ, ਪੰਜ ਖਿਡਾਰੀ ਜ਼ਿਲ੍ਹਾ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਨੇ, ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਤੇ ਨਤਮਸਤਕ ਹੋ ਰਹੇ ਨੇ, ਜੋ ਕਿ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਮੌਜੂਦ ਹੈ। ਗੁਰਦੁਆਰਾ ਸ਼ਹੀਦ ਬੁੰਗਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਇੱਥੇ ਨਤਮਸਤਕ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾ ਰਹੀਆਂ ਨੇ। ਧੰਨ ਗੁਰੂ ਰਾਮਦਾਸ ਦੇ ਦਰ ਪ੍ਰਤੀ ਸ਼ਰਧਾ ਦਾ ਪ੍ਰਗਟਾਵਾ ਕਰਦਿਆਂ ਸਮੂਹ ਖਿਡਾਰੀਆਂ ਵੱਲੋਂ ਪਹਿਲਾਂ ਆ ਕੇ ਦਸਤਾਰਾਂ ਸਜਾਈਆਂ ਗਈਆਂ ਔਰ ਉਸ ਤੋਂ ਬਾਅਦ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ। ਸਮੂਹ ਖਿਡਾਰੀਆਂ ਦੇ ਮਾਪੇ, ਪਰਿਵਾਰਕ ਮੈਂਬਰ ਬੜੀ ਸ਼ਰਧਾ ਭਾਵਨਾ ਦੇ ਨਾਲ ਇੰਤਜ਼ਾਰ ਕਰ ਰਹੇ ਸਨ ਇਹਨਾਂ ਦੇ ਇੱਥੇ ਪਹੁੰਚਣ ਦਾ।
ਗਏ ਮਸ਼ਕਤ ਘਾਲ, ਨਾਨਕ ਤੇ ਮੁਖੇ ਉਤਰੇ ਕੇਤੀ ਛੁੱਟੀ ਨਾਲ।
ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਕਰਦੇ ਹੋਏ 2020 ਅਤੇ 2024 ਟੋਕੀਓ ਓਲੰਪਿਕ ਅਤੇ ਪੈਰਿਸ ਓਲੰਪਿਕ ਦੇ ਵਿੱਚ ਲਗਾਤਾਰ ਦੋ ਵਾਰ ਬ੍ਰੌਂਜ਼ ਮੈਡਲ ਜਿੱਤ ਕੇ ਦੇਸ਼ ਦਾ ਨਾਮ ਰੋਸ਼ਨ ਕਰਨ ਵਾਲੇ, ਪੰਜਾਬ ਦਾ ਮਾਣ ਵਧਾਉਣ ਵਾਲੇ,
ਵਾਹਿਗੁਰੂ ਜੀ ਕਾ
ਜ਼ਿਲ੍ਹਾ ਅੰਮ੍ਰਿਤਸਰ ਦੀ ਸ਼ਾਨ ਵਧਾਉਣ ਵਾਲੇ ਖਿਡਾਰੀ ਜੋ ਬੀਤੇ ਕੱਲ ਵਤਨ ਪਰਤੇ ਨੇ ਔਰ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਨੇ। ਤੋਂ ਏਅਰਪੋਰਟ ਤੋਂ ਸਿੱਧਾ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਪਹੁੰਚੇ ਨੇ, ਤਾਂ ਜੋ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਇਸ ਇਤਿਹਾਸਿਕ ਜਿੱਤ ਦੇ ਲਈ ਗੁਰੂ ਘਰ ਦਾ ਸ਼ੁਕਰਾਨਾ ਕੀਤਾ ਜਾ ਸਕੇ। ਸ਼੍ਰੋਮਣੀ ਕਮੇਟੀ ਵੱਲੋਂ ਵੀ ਵਿਸ਼ੇਸ਼ ਸਨਮਾਨ ਕੀਤਾ ਜਾਣਾ ਹੈ। ਉਚੇਚੇ ਤੌਰ ਤੇ ਜਰਮਨਜੀਤ ਸਿੰਘ ਸਾਬਤ ਸੁਖ ਖਿਡਾਰੀ ਦੀ ਹੌਸਲਾ ਅਫਜ਼ਾਈ ਕਰਨ ਦਾ ਐਲਾਨ ਵੀ ਕੀਤਾ ਗਿਆ ਹੈ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ। ਤੋਂ ਅੱਜ ਏਅਰਪੋਰਟ ਤੇ ਬੇਹੱਦ ਜਸ਼ਨਾਂ ਵਾਲਾ ਮਾਹੌਲ ਨਜ਼ਰ ਆਇਆ ਜਦੋਂ ਇਹ ਖਿਡਾਰੀ ਏਅਰਪੋਰਟ ਤੇ ਪਹੁੰਚੇ। ਫੁੱਲਾਂ ਦੀ ਵਰਖਾ, ਫੁੱਲਾਂ ਦੇ ਗੁਲਦਸਤੇ, ਫੁੱਲਾਂ ਦੇ ਸਿਹਰੇ, ਮਠਿਆਈਆਂ, ਢੋਲ ਦੀ ਥਾਪ, ਮਿਲਟਰੀ ਬੈਂਡ ਤੋਂ ਇੱਕ ਵੱਖਰਾ ਜਸ਼ਨਾਂ ਵਾਲਾ ਮਾਹੌਲ ਅੱਜ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੇ ਦੇਖਣ ਨੂੰ ਮਿਲਿਆ, ਜਦੋਂ ਇਹ ਟੀਮ ਏਅਰਪੋਰਟ ਤੇ ਜਹਾਜ਼ ਚੋਂ ਬਾਹਰ ਆਈ। ਮਾਪਿਆਂ ਦੀਆਂ ਨਜ਼ਰਾਂ ਰਨਵੇ ਤੇ ਟਿਕੀਆਂ ਰਹੀਆਂ, ਕਿਉਂਕਿ ਬਰਸਾਤ ਦੇ ਚਲਦਿਆਂ ਉਡਾਨ 1 ਘੰਟੇ ਦੇ ਕਰੀਬ ਸਮੇਂ ਦੇ ਦੇਰੀ ਦੇ ਨਾਲ ਪਹੁੰਚੀ। ਸਾਰੇ ਪਰਿਵਾਰਕ ਮੈਂਬਰਾਂ ਦੇ ਚਿਹਰਿਆਂ ਤੇ ਬੇਸਬਰੀ, ਖੁਸ਼ੀ ਤੇ ਚਾਅ ਨਜ਼ਰ ਆ ਰਿਹਾ ਸੀ।
ਔਰ ਉਸ ਤੋਂ ਬਾਅਦ ਸਵਾਗਤ ਦਾ ਦੌਰ ਸ਼ੁਰੂ ਹੋਇਆ, ਘੁੱਟ ਘੁੱਟ ਜੱਫੀਆਂ ਪਾਉਣ ਦਾ ਦੌਰ ਸ਼ੁਰੂ ਹੋਇਆ। ਹੁਣ ਦੇਗ ਲੈ ਕੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ
ਸੋ ਭਾਰਤੀ ਹਾਕੀ ਟੀਮ Sri Darbar Sahib ਪਹੁੰਚੀ ਹੈ, ਨਤਮਸਤਕ ਹੋ ਰਹੀ ਹੈ। ਤਾਂ ਉੱਥੇ ਹੀ
ਏਅਰਪੋਰਟ ਤੋਂ ਰਵਾਨਾ ਹੋਣ ਤੋਂ ਪਹਿਲਾਂ ਸਮੂਹ ਖਿਡਾਰੀਆਂ ਵੱਲੋਂ ਦਸਤਾਰਾਂ ਸਜਾਈਆਂ ਗਈਆਂ। ਇੱਕੋ ਵਰਗੀਆਂ ਦਸਤਾਰਾਂ, ਇੱਕੋ ਵਰਗੀ ਭਾਰਤੀ ਹਾਕੀ ਟੀਮ ਦੀ ਯੂਨੀਫਾਰਮ, ਗਲਾਂ ਦੇ ਵਿੱਚ ਬ੍ਰੌਂਜ਼ ਮੈਡਲ। ਇਹ ਤਸਵੀਰਾਂ ਨੇ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੀਆਂ, ਜਿੱਥੇ ਭਾਰਤੀ ਹਾਕੀ ਟੀਮ ਅੱਜ ਗੁਰੂ ਘਰ ਦਾ ਸ਼ੁਕਰਾਨਾ ਕਰਨ ਦੇ ਲਈ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਕੇ ਨਤਮਸਤਕ ਹੋ ਕੇ ਧੰਨ ਗੁਰੂ ਰਾਮਦਾਸ ਦਾਸ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਖਿਡਾਰੀ ਪਹੁੰਚੇ ਨੇ। ਨਤਮਸਤਕ ਹੋਣ ਤੋਂ ਬਾਅਦ ਸ਼੍ਰੋਮਣੀ ਕਮੇਟੀ ਦਾ ਵਿਸ਼ੇਸ਼ ਸਨਮਾਨ ਹਾਸਲ ਕਰਨ ਤੋਂ ਬਾਅਦ ਇਹ ਯੋਧੇ ਆਪੋ ਆਪਣੇ ਘਰਾਂ ਦੇ ਲਈ ਰਵਾਨਾ ਹੋਣਗੇ, ਜਿੱਥੇ ਅਟਾਰੀ ਤੋਂ ਲੈ ਕੇ ਜਲੰਧਰ ਤੱਕ ਹਰ ਖਿਡਾਰੀ ਦੇ ਪਿੰਡ ਵਿੱਚ, ਨਗਰ ਵਿੱਚ, ਸ਼ਹਿਰ ਵਿੱਚ ਵਿਸ਼ੇਸ਼ ਸਵਾਗਤ ਦੀਆਂ ਤਿਆਰੀਆਂ ਨੇ। ਹਾਲਾਂਕਿ ਮੌਸਮ ਦੀ ਖਰਾਬੀ ਦਾ ਅਸਰ ਜ਼ਰੂਰ ਅੱਜ ਦੇਖਣ ਨੂੰ ਮਿਲ ਰਿਹਾ, ਪਰ ਬੇਹੱਦ ਚਾਵਾਂ ਮਲਾਰਾਂ ਦੇ ਨਾਲ ਇਹਨਾਂ ਯੋਧਿਆਂ ਦੇ ਸਵਾਗਤ ਦੀਆਂ ਤਿਆਰੀਆਂ ਇਹਨਾਂ ਦੇ ਘਰਾਂ 'ਚ, ਇਹਨਾਂ ਦੇ ਪਿੰਡਾਂ ਨਗਰਾਂ 'ਚ ਕੀਤੀਆਂ ਗਈਆਂ ਨੇ। ਇਹ ਰੈਲੀਆਂ ਕੱਢਣ ਦਾ ਪ੍ਰੋਗਰਾਮ ਜ਼ਰੂਰ ਉਲੀਕਿਆ ਗਿਆ ਸੀ, ਜਿਸ 'ਤੇ ਬਾਰਿਸ਼ ਦਾ ਅਸਰ ਦਿਖਾਈ ਦੇ ਰਿਹਾ, ਅਸਰ ਪੈ ਸਕਦਾ, ਪਰ ਚਾਅ ਬਹੁਤ ਨੇ, ਹੋਵੇ ਵੀ ਕਿਉਂ ਨਾ, ਕਿਉਂਕਿ ਇਸ ਟੀਮ ਨੇ ਲਗਾਤਾਰ ਦੋ ਓਲੰਪਿਕ ਖੇਡਾਂ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤਿਆ। 1928 ਤੋਂ 1980 ਤੱਕ ਭਾਰਤੀ ਹਾਕੀ ਟੀਮ ਨੇ 8 ਗੋਲਡ ਮੈਡਲ, 3 ਬ੍ਰੌਂਜ਼, 1 ਸਿਲਵਰ ਜਿੱਤ, ਟੋਟਲ 12 ਮੈਡਲ ਜਿੱਤੇ। ਪਰ 1980 ਤੋਂ ਬਾਅਦ ਸੋਕਾ ਪੈ ਗਿਆ, ਅਕਾਲ ਪੈ ਗਿਆ ਮੈਡਲਾਂ ਦਾ। ਭਾਰਤੀ ਹਾਕੀ ਟੀਮ ਹਾਸ਼ੀਏ ਤੇ ਨਜ਼ਰ ਆਈ, ਹਾਕੀ ਪ੍ਰੇਮੀ ਨਿਰਾਸ਼ ਨਜ਼ਰ ਆਏ। ਪਰ 2020 ਤੋਂ ਮੋੜਾ ਦੇਖਣ ਨੂੰ ਮਿਲਿਆ, ਜਦੋਂ ਖਿਡਾਰੀਆਂ ਨੇ ਸਰਵਉੱਚ ਖੇਡ ਦਾ ਪ੍ਰਦਰਸ਼ਨ ਕੀਤਾ ਔਰ 2020 ਦੇ ਵਿੱਚ ਬ੍ਰੌਂਜ਼ ਮੈਡਲ ਜਿੱਤਿਆ। ਖੇਡ ਪ੍ਰੇਮੀਆਂ ਦੀਆਂ ਆਸਾਂ ਉਮੀਦਾਂ ਤੇ ਖਰੇ ਉਤਰੇ। 2024 ਚ ਪਹਿਲੇ ਮੈਚ ਤੋਂ ਲੈ ਕੇ ਕੁਆਟਰ ਫਾਈਨਲ ਤੱਕ ਬੇਹੱਦ ਸ਼ਾਨਦਾਰ ਫਾਰਮ 'ਚ ਨਜ਼ਰ ਆਈ ਸਮੁੱਚੀ ਟੀਮ। ਕਪਤਾਨ ਹਰਮਨਪ੍ਰੀਤ ਦੀ ਅਗਵਾਈ ਦੇ ਹੇਠ ਸਰਵਉੱਚ ਪ੍ਰਦਰਸ਼ਨ ਨੂੰ ਕਾਇਮ ਰੱਖਿਆ, ਪਰ ਸੈਮੀਫਾਈਨਲ ਦੇ ਵਿੱਚ ਜਰਮਨੀ ਹੱਥੋਂ ਮਿਲੀ ਹਾਰ ਨੇ ਤਗਮੇ ਦਾ ਰੰਗ ਬਦਲਣ ਦੀਆਂ ਆਸਾਂ ਉਮੀਦਾਂ ਨੂੰ ਤੇ ਪਾਣੀ ਫੇਰ ਦਿੱਤਾ। ਪਰ ਇਸ ਦੌਰਾਨ ਅਨੇਕਾਂ ਉਪਲਬਧੀਆਂ ਹਾਸਲ ਕੀਤੀਆਂ। 52 ਸਾਲਾਂ ਬਾਅਦ ਆਸਟ੍ਰੇਲੀਆ ਨੂੰ ਹਰਾਇਆ। ਇੱਕ ਖਿਡਾਰੀ ਦੀ ਅਣਹੋਂਦ ਵਿੱਚ, ਗੈਰ ਹਾਜ਼ਰੀ ਦੇ ਵਿੱਚ ਬ੍ਰਿਟੇਨ ਨੂੰ 10 ਮੈਂਬਰਾਂ ਦੀ ਟੀਮ ਨੇ ਹਰਾਇਆ ਔਰ ਸਪੇਨ ਖਿਲਾਫ ਅਮਿਤ ਰੋਹੀਦਾਸ ਮੁੜ ਤੋਂ ਟੀਮ 'ਚ ਵਾਪਸ ਆਏ ਔਰ ਟੀਮ ਬੇਹੱਦ ਸ਼ਾਨਦਾਰ ਫਾਰਮ 'ਚ ਦਿਖੀ। ਹੁਣ ਸੱਚਖੰਡ ਦੇ ਅੰਦਰ ਟੀਮ ਦਾਖਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਇਆ ਜਾਣਾ ਹੈ। ਧੰਨ ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੋ ਕੇ ਗੁਰੂ ਘਰ ਦਾ ਸ਼ੁਕਰਾਨਾ ਕੀਤਾ ਜਾਣਾ ਹੈ।
ਤਾਂ ਸ੍ਰੀ ਦਰਬਾਰ ਸਾਹਿਬ ਭਾਰਤੀ ਹਾਕੀ ਟੀਮ ਪਹੁੰਚੀ ਹੈ, ਨਤਮਸਤਕ ਹੋ ਰਹੀ ਹੈ, ਸ਼ੁਕਰਾਨਾ ਕੀਤਾ ਜਾ ਰਿਹਾ ਹੈ ਕਿਉਂਕਿ ਸ਼ਾਨਦਾਰ ਪ੍ਰਦਰਸ਼ਨ ਤੋਂ ਬਾਅਦ ਬ੍ਰੌਂਜ਼ ਮੈਡਲ ਲੈ ਕੇ ਇਹ ਖਿਡਾਰੀ ਲੰਘੇ ਦਿਨੀ ਆਪਣੇ ਵਤਨ ਪਰਤੇ ਤੇ ਅੱਜ ਗੁਰੂ ਨਗਰੀ ਅੰਮ੍ਰਿਤਸਰ ਪਹੁੰਚੇ ਨੇ।
ਬਾਬਾ ਜੀ, ਭਾਰਤੀ ਹਾਕੀ ਟੀਮ ਇਸ ਵੇਲੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਰਹੀ ਹੈ।
ਪੰਜਾਬ ਦੇ 10 ਖਿਡਾਰੀ ਇਸ ਟੀਮ ਦੇ ਵਿੱਚ ਨੇ।
ਤੇ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਪੰਜ ਖਿਡਾਰੀ ਨੇ ਤੇ ਬੇਹੱਦ ਹੀ ਮਾਣ ਵਾਲੀ ਗੱਲ ਪੰਜਾਬ ਦੇ ਲਈ ਕਿ ਇਹਨਾਂ ਖਿਡਾਰੀਆਂ ਨੇ ਹਾਕੀ ਨੂੰ ਇੱਕ ਵਾਰ ਫਿਰ ਤੋਂ ਨਵਾਂ ਮੁਕਾਮ ਦਿਵਾਇਆ ਹੈ।
ਗੁਰੂ ਰਾਮਦਾਸ ਦਾ ਸ਼ੁਕਰਾਨਾ ਕੀਤਾ ਜਾ ਰਿਹਾ।
ਸੋ ਇੱਕ ਇਤਿਹਾਸ ਰਚ ਕੇ ਇਹ ਟੀਮ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਰਹੀ ਹੈ, ਸ਼ੁਕਰਾਨਾ ਕੀਤਾ ਜਾ ਰਿਹਾ ਹੈ। ਤਾਂ ਉੱਥੇ ਹੀ ਸਵਾਗਤ ਦੀਆਂ ਵੀ ਪੂਰੀਆਂ ਤਿਆਰੀਆਂ ਨੇ। ਨਤਮਸਤਕ ਹੋਣ ਤੋਂ ਬਾਅਦ ਇਹ ਖਿਡਾਰੀ ਆਪੋ ਆਪਣੇ ਘਰਾਂ ਨੂੰ, ਆਪੋ ਆਪਣੇ ਪਿੰਡਾਂ ਨੂੰ ਪਰਤਣਗੇ, ਜਿੱਥੇ ਜਸ਼ਨ ਦਾ ਪੂਰਾ ਇੰਤਜ਼ਾਮ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਜਲੰਧਰ ਦੇ ਵਿੱਚ ਰੋਡ ਸ਼ੋਅ ਕੱਢਿਆ ਜਾਏਗਾ, ਜਿੱਥੇ ਖਿਡਾਰੀਆਂ ਦਾ ਸਵਾਗਤ ਹੋਏਗਾ। ਤਾਂ ਸ੍ਰੀ ਦਰਬਾਰ ਸਾਹਿਬ ਦੀਆਂ ਇਹ ਤਸਵੀਰਾਂ ਤੇ ਐਸਜੀਪੀਸੀ ਦੇ ਵੱਲੋਂ ਇਹਨਾਂ ਖਿਡਾਰੀਆਂ ਦਾ ਸਨਮਾਨ ਕੀਤਾ ਜਾਏਗਾ ਤੇ ਖਾਸ ਤੌਰ ਤੇ ਜਰਮਨਜੀਤ ਸਿੰਘ ਦਾ ਸਨਮਾਨ ਹੋਏਗਾ। ਸੋ ਬੇਹੱਦ ਹੀ ਮਾਣ ਤੇ ਫਖਰ ਮਹਿਸੂਸ ਕਰਨ ਵਾਲੇ ਇਹ ਪਲ, ਕਿਉਂਕਿ ਇਹ ਖਿਡਾਰੀ ਨੌਜਵਾਨ ਨੇ ਤੇ ਬਹੁਤਿਆਂ ਲਈ ਪ੍ਰੇਰਣਾ ਬਣੇ ਨੇ। ਸਾਡੀ ਆਉਣ ਵਾਲੀ ਪੀੜ੍ਹੀ, ਸਾਡਾ ਅੱਜ ਦਾ ਨੌਜਵਾਨ ਵਰਗ ਇਹਨਾਂ ਖਿਡਾਰੀਆਂ ਤੋਂ ਸੇਧ ਲਏਗਾ ਤੇ ਇੱਕ ਨਵੇਂ ਮੁਕਾਮ ਨੂੰ ਹਾਸਲ ਕਰਨ ਦੇ ਲਈ ਆਪਣੀ ਪੂਰੀ ਵਾਹ ਲਗਾਏਗਾ। ਸੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਭਾਰਤੀ ਹਾਕੀ ਟੀਮ ਦੇ ਖਿਡਾਰੀ ਨਤਮਸਤਕ ਹੋ ਰਹੇ ਨੇ। ਤਸਵੀਰਾਂ ਅਸੀਂ ਲਗਾਤਾਰ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਸੋ ਕਾਂਸੇ ਦਾ ਤਮਗਾ ਲੈ ਕੇ, ਬ੍ਰੌਂਜ਼ ਮੈਡਲ ਜਿੱਤ ਕੇ ਲਗਾਤਾਰ ਚੈਂਪੀਅਨ ਰਹੀ ਆਸਟ੍ਰੇਲੀਆ ਨੂੰ ਹਰਾਇਆ। ਉਸ ਤੋਂ ਬਾਅਦ ਬ੍ਰੌਂਜ਼ ਮੈਡਲ ਮੈਚ ਦੇ ਵਿੱਚ ਸਪੇਨ ਨੂੰ ਮਾਤ ਦਿੱਤੀ ਤੇ ਹਰਮਨਪ੍ਰੀਤ ਸਿੰਘ, ਜੋ ਕਿ ਇਸ ਟੀਮ ਦੇ ਕਪਤਾਨ ਨੇ, ਸ਼ਾਨਦਾਰ ਪ੍ਰਦਰਸ਼ਨ ਉਹਨਾਂ ਦੇ ਵੱਲੋਂ ਕੀਤਾ ਗਿਆ। ਹਰਮਨਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਟੀਮ ਨੇ ਸ਼ਾਨਦਾਰ ਮੈਚ ਖੇਡਿਆ ਤੇ ਬ੍ਰੌਂਜ਼ ਮੈਡਲ ਭਾਰਤ ਦੀ ਝੋਲੀ ਪਾਇਆ ਹੈ। ਸੋ ਗਲੇ ਦੇ ਵਿੱਚ ਆਪੋ ਆਪਣੇ ਮੈਡਲ ਪਾ ਕੇ, ਆਪਣੇ ਖੇਡ ਦੀ ਜਰਸੀ ਪਾ ਕੇ ਇਹ ਖਿਡਾਰੀ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਰਹੇ ਨੇ। ਸ਼ੁਕਰਾਨਾ ਕੀਤਾ ਜਾ ਰਿਹਾ ਹੈ। ਮਿਹਨਤ ਨੂੰ ਬੂਰ ਪਿਆ ਹੈ ਤੇ ਮਿਹਨਤ ਸਿਰਫ ਇਹਨਾਂ ਖਿਡਾਰੀਆਂ ਦੀ ਨਹੀਂ, ਬਲਕਿ ਇਹਨਾਂ ਨੂੰ ਪਾਲਣ ਵਾਲੇ, ਇਹਨਾਂ ਨੂੰ ਹਮੇਸ਼ਾ ਸਪੋਰਟ ਕਰਨ ਵਾਲੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਹੈ, ਇਹਨਾਂ ਨੂੰ ਅੱਗੇ ਵਧਾਉਣ ਵਾਲੇ ਇਹਨਾਂ ਦੇ ਕੋਚ ਸਾਹਿਬਾਨਾਂ ਦੀ ਮਿਹਨਤ ਹੈ। ਤੇ 8-8, 10-10 ਸਾਲ ਦੀ ਇਹ ਮਿਹਨਤ, ਤੇ ਜਦੋਂ ਇੱਕ ਮੈਚ ਹੁੰਦਾ ਹੈ ਉਦੋਂ ਮੌਕਾ ਹੁੰਦਾ ਹੈ ਆਪਣਾ ਦਮਖਮ ਵਿਖਾਉਣ ਦਾ ਤੇ ਇੱਕ ਟੀਮ ਵਰਕ ਚੰਗੇ ਤਰੀਕੇ ਦੇ ਨਾਲ ਕਿਵੇਂ ਕੰਮ ਕਰਦੀ ਹੈ, ਕਿਵੇਂ ਮੈਚ ਖੇਡਦੀ ਹੈ, ਕਿਵੇਂ ਇੱਕ ਦੂਜੇ ਦਾ ਸਹਿਯੋਗ ਕਰਦੇ ਹੋਏ ਆਪਸੀ ਤਾਲਮੇਲ ਬਣਾ ਕੇ ਮੈਚ ਖੇਡਿਆ ਜਾਂਦਾ ਹੈ, ਇਸ ਭਾਰਤੀ ਹਾਕੀ ਟੀਮ ਨੇ ਸਾਬਤ ਕਰਕੇ ਵਿਖਾਇਆ ਹੈ। ਸ਼ਾਨਦਾਰ ਪ੍ਰਦਰਸ਼ਨ ਕੀਤਾ ਪੈਰਿਸ ਓਲੰਪਿਕਸ ਦੇ ਵਿੱਚ।
ਇਤਿਹਾਸ ਬਣਾਇਆ, ਲਗਾਤਾਰ ਦੂਜੀ ਵਾਰ ਓਲੰਪਿਕਸ ਦੇ ਵਿੱਚ ਮੈਡਲ ਜਿੱਤਿਆ ਇਸ ਟੀਮ ਨੇ। ਤਾਂ ਉੱਥੇ ਹੀ ਲਗਾਤਾਰ ਚੈਂਪੀਅਨ ਬਣੀ ਰਹੀ, ਆਸਟ੍ਰੇਲੀਆ ਨੂੰ ਮਾਤ ਦਿੱਤਾ, ਸਪੇਨ ਨੂੰ ਹਰਾਇਆ ਤੇ ਬ੍ਰੌਂਜ਼ ਮੈਡਲ ਆਪਣੇ ਹੱਥ ਕੀਤਾ। ਸੋ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਸਾਡੇ ਖਿਡਾਰੀ ਭਾਰਤੀ ਹਾਕੀ ਟੀਮ ਦੇ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੁੰਦੇ ਹੋਏ ਸਨਮਾਨ ਕੀਤਾ ਜਾਏਗਾ। ਜਿੱਥੇ ਲਗਾਤਾਰ ਵਧਾਈਆਂ ਦੇਣ ਦਾ ਸਿਲਸਿਲਾ ਜਾਰੀ ਹੈ, ਤਾਂ ਉੱਥੇ ਹੀ ਅੱਜ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਹਨਾਂ ਖਿਡਾਰੀਆਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਹੋਏਗਾ। ਸੋ ਸ਼ੁਕਰਾਨਾ ਕੀਤਾ ਜਾ ਰਿਹਾ ਹੈ।
ਹੈਗੇ ਯਾਰ,
ਅੱਗੇ ਵੀ ਇਸੇ ਤਰ੍ਹਾਂ ਹੌਸਲਾ, ਜਜ਼ਬਾ, ਜਨੂਨ ਬਰਕਰਾਰ ਰਹੇ, ਇਸੇ ਦੀ ਮੰਗ ਇਹ ਖਿਡਾਰੀਆਂ ਦੇ ਵੱਲੋਂ।
ਕਿਉਂ ਲੱਗ ਗਿਆ?
ਸੋ ਮਾਨ ਸਨਮਾਨ ਦੇ ਵਿੱਚ ਕੋਈ ਕਮੀ ਨਹੀਂ ਰਹੇਗੀ, ਪੂਰੇ ਇੰਤਜ਼ਾਮ ਕੀਤੇ ਹੋਏ ਨੇ। ਲੰਘੇ ਦਿਨੀ ਜਦੋਂ ਦਿੱਲੀ ਹਵਾਈ ਅੱਡੇ ਤੇ ਪਹੁੰਚੇ ਉਦੋਂ ਸਵਾਗਤ ਹੋਇਆ, ਅੱਜ ਅੰਮ੍ਰਿਤਸਰ ਪਹੁੰਚੇ ਨੇ ਤਾਂ ਹਵਾਈ ਅੱਡੇ ਦੇ ਬਾਹਰ ਸ਼ਾਨਦਾਰ ਸਵਾਗਤ ਹੋਇਆ। ਵੱਡੀ ਗਿਣਤੀ 'ਚ ਲੋਕ, ਪ੍ਰਸ਼ੰਸਕ, ਪਰਿਵਾਰਕ ਮੈਂਬਰ ਪਹੁੰਚੇ ਹੋਏ ਸਨ ਤੇ ਹੁਣ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋ ਰਹੇ ਨੇ। ਇਸ ਤੋਂ ਬਾਅਦ ਆਪੋ ਆਪਣੇ ਪਿੰਡਾਂ ਨੂੰ ਰਵਾਨਾ ਹੋਣਗੇ, ਜਿੱਥੇ ਜਸ਼ਨ ਦੇ ਇੰਤਜ਼ਾਮ ਨੇ, ਮਾਨ ਸਨਮਾਨ ਦਾ ਪ੍ਰਬੰਧ ਕੀਤਾ ਗਿਆ ਹੈ।
ਡਿੱਗੇ ਡੁੱਗੇ ਤਾਂ ਨਹੀਂ?
ਉਸ ਤੋਂ ਬਾਅਦ ਰੋਡ ਸ਼ੋਅ ਹੋਏਗਾ।
ਮੈਂ ਨਾ ਸੈੱਲ ਪਾ ਕੇ ਵੇਖ ਲਈ, ਸੈੱਲ ਨਾ ਗਿੱਲੇ ਹੋ ਗਏ ਹੁਣ। ਹੈਗੇ ਆ?
ਸੋ ਸਾਡੇ ਖਿਡਾਰੀ ਜਿਨ੍ਹਾਂ ਨੇ ਦੁਨੀਆ ਭਰ ਦੇ ਵਿੱਚ ਪੰਜਾਬ ਦਾ ਨਾਮ, ਭਾਰਤ ਦਾ ਨਾਮ ਰੌਸ਼ਨ ਕੀਤਾ ਹੈ, ਹਾਕੀ ਨੂੰ ਇੱਕ ਨਵਾਂ ਮੁਕਾਮ ਇਹਨਾਂ ਖਿਡਾਰੀਆਂ ਨੇ ਦਿਵਾਇਆ ਹੈ। ਸਾਡੀ ਪੁਰਾਣੀ ਖੇਡ ਹੈ ਹਾਕੀ, ਜੋ ਕਿ ਇੱਕ ਸਮੇਂ ਦੇ ਵਿੱਚ ਹੌਲੀ-ਹੌਲੀ ਗੁੰਮ ਹੁੰਦੀ ਜਾ ਰਹੀ ਸੀ, ਪਰ ਜਦੋਂ ਇਹਨਾਂ ਖਿਡਾਰੀਆਂ ਨੇ ਖੇਡਿਆ, ਇਤਿਹਾਸ ਰਚਿਆ, ਤਾਂ ਇੱਕ ਨਵਾਂ ਮੁਕਾਮ ਇਸ ਹਾਕੀ ਨੂੰ ਮਿਲਿਆ। ਤੇ ਇਹਨਾਂ ਖਿਡਾਰੀਆਂ ਤੋਂ ਹੀ
ਬਰਸਾਤ ਪੈ ਰਹੀ ਹੈ।
ਨਹੀਂ, ਕੋਈ ਨਹੀਂ, ਕਰਾ ਲਓ, ਮੈਂ ਕਰ ਦੂੰਗੀ।
ਤੇ ਜਿਉਂ ਹੀ ਇਹਨਾਂ ਖਿਡਾਰੀਆਂ ਨੇ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਪਹੁੰਚ ਕੇ ਨਤਮਸਤਕ ਹੋਏ, ਤਾਂ ਸੰਗਤ ਦਾ ਉਤਸ਼ਾਹ ਦੇਖਣ ਵਾਲਾ ਸੀ। ਸੰਗਤਾਂ ਵਾਰ-ਵਾਰ ਇਹਨਾਂ ਖਿਡਾਰੀਆਂ ਦੇ ਨਾਲ ਸੈਲਫੀ ਲੈਣ ਦਾ ਯਤਨ ਕਰ ਰਹੀਆਂ ਸੀ। ਇਹਨਾਂ ਦੀਆਂ ਤਸਵੀਰਾਂ ਆਪਣੇ ਮੋਬਾਈਲ ਕੈਮਰਿਆਂ ਦੇ ਵਿੱਚ ਕੈਦ ਕਰਦੀਆਂ ਹੋਈ ਨਜ਼ਰ ਆ ਰਹੀਆਂ ਸੀ ਔਰ ਅਨੇਕਾਂ ਸ਼ਰਧਾਲੂਆਂ ਨੇ, ਬੀਬੀਆਂ ਨੇ ਕਲਾਵੇ ਵਿੱਚ ਲੈ ਕੇ ਸ਼ਾਬਾਸ਼ ਪੁੱਤਰੋ, ਸ਼ਾਬਾਸ਼ ਪੁੱਤਰੋ ਦੇ ਨਾਲ ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਭਵਿੱਖ ਦੇ ਵਿੱਚ ਗੋਲਡ ਮੈਡਲ ਜਿੱਤਣ ਦੀਆਂ ਦੁਆਵਾਂ, ਅਸ਼ੀਰਵਾਦ ਵੀ ਇਹਨਾਂ ਨੂੰ ਮਿਲਿਆ। ਤੋ ਇਹੋ ਅਰਦਾਸ ਅੱਜ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਕੀਤੀ ਜਾਣੀ ਹੈ, ਜਿੱਥੇ ਗੁਰੂ ਘਰ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਹੈ। ਇੱਕ ਵੱਡੀ ਫਤਿਹ, ਇਤਿਹਾਸਿਕ ਜਿੱਤ ਬਖਸ਼ਣ ਦੇ ਲਈ ਧੰਨ ਗੁਰੂ ਰਾਮਦਾਸ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਹੈ, ਉੱਥੇ ਅਰਦਾਸ ਜੋਦੜੀ ਵੀ ਕੀਤੀ ਜਾ ਰਹੀ ਹੈ ਕਿ ਗੁਰੂ ਮਹਾਰਾਜ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਸਮੁੱਚੀ ਹਾਕੀ ਟੀਮ ਤੇ ਰੱਖਣ, ਸਿਹਤਯਾਬੀ ਤੰਦਰੁਸਤੀ ਬਖਸ਼ਣ ਤੇ 2028 ਦੀਆਂ ਓਲੰਪਿਕ ਖੇਡਾਂ ਦੇ ਵਿੱਚ ਇਸ ਮੈਡਲ ਦਾ ਰੰਗ ਬਦਲੇ ਤੇ ਭਾਰਤੀ ਟੀਮ ਗੋਲਡ ਮੈਡਲ ਜਿੱਤੇ, ਕਿਉਂਕਿ 1980 ਤੋਂ ਬਾਅਦ ਲਗਾਤਾਰ ਮੈਡਲਾਂ ਨੂੰ ਤਰਸ ਰਹੇ ਸੀ ਅਸੀਂ। ਤੋ ਮੋੜਾ ਪਿਆ 2020 ਤੋਂ 2024, ਦੋ ਵਾਰ ਲਗਾਤਾਰ ਬ੍ਰੌਂਜ਼ ਮੈਡਲ ਜਿੱਤੇ ਹੈ। ਪਰ ਹੁਣ ਜਿੱਥੇ ਹਾਕੀ ਪ੍ਰੇਮੀਆਂ ਦੇਸ਼ ਭਰ ਦੇ ਵਿੱਚ, ਭਾਰਤੀਆਂ ਦੇ ਵਿੱਚ, ਪੰਜਾਬੀਆਂ ਦੇ ਵਿੱਚ ਬਹੁਤ ਉਤਸ਼ਾਹ ਹੈ। ਇਹ ਵੀ ਲੰਬੇ ਅਰਸੇ ਬਾਅਦ ਹੋਇਆ ਕਿ ਭਾਰਤੀ ਹਾਕੀ ਟੀਮ ਦਾ ਜਦੋਂ ਵੀ ਮੈਚ ਹੁੰਦਾ ਸੀ ਤਾਂ ਪੂਰੇ ਸਟੇਡੀਅਮ ਦੇ ਵਿੱਚ ਤਿਰੰਗੇ ਲਹਿਰਾਉਂਦੇ ਹੋਏ ਨਜ਼ਰ ਆਉਂਦੇ ਸੀ। ਭਾਰਤੀ ਹਾਕੀ ਟੀਮ ਨੂੰ ਸ਼ੁਭ ਕਾਮਨਾਵਾਂ ਦੁਨੀਆ ਭਰ ਵਿੱਚ ਰਹਿੰਦੇ ਭਾਰਤੀਆਂ ਵੱਲੋਂ, ਪੰਜਾਬੀਆਂ ਵੱਲੋਂ ਭੇਜੀਆਂ ਜਾ ਰਹੀਆਂ ਸੀ। ਉਹ ਟੀਮ ਦਾ ਮਨੋਬਲ ਉੱਚਾ ਰੱਖਣ ਦੇ ਵਿੱਚ ਇਹ ਪਿਆਰ ਬਹੁਤ ਸਹਾਈ ਹੋਇਆ ਹੈ ਔਰ ਟੀਮ ਨੇ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਪਹਿਲੇ ਮੈਚ ਤੋਂ ਅਖੀਰਲੇ ਮੈਚ ਤੱਕ ਸ਼ਾਨਦਾਰ ਖੇਡ ਦਾ ਪ੍ਰਦਰਸ਼ਨ ਕਰਦਿਆਂ ਲਗਾਤਾਰ ਦੂਸਰੀ ਵਾਰ ਬ੍ਰੌਂਜ਼ ਮੈਡਲ ਨੂੰ ਬਰਕਰਾਰ ਰੱਖਿਆ।
ਸੋ ਲਗਾਤਾਰ ਤਸਵੀਰਾਂ ਅਸੀਂ ਤੁਹਾਨੂੰ ਸ੍ਰੀ ਦਰਬਾਰ ਸਾਹਿਬ ਦੀਆਂ ਵਿਖਾਈਆਂ, ਜਿੱਥੇ ਭਾਰਤੀ ਹਾਕੀ ਟੀਮ ਨਤਮਸਤਕ ਹੋ ਰਹੀ ਹੈ। ਅੱਗੇ ਕੀ ਕੁਝ ਹੋਰ ਤਸਵੀਰਾਂ ਸਾਹਮਣੇ ਆਉਣਗੀਆਂ, ਉਹ ਵੀ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਫਿਲਹਾਲ ਇੱਕ ਬ੍ਰੇਕ ਲਈ ਰੁਕਦੇ ਹਾਂ। ਬ੍ਰੇਕ ਤੋਂ ਬਾਅਦ ਖਬਰਾਂ ਦਾ ਸਿਲਸਿਲਾ ਜਾਰੀ ਰਹੇਗਾ।